ਰੰਗ ਲਾਏ।
ਜੋ ਮਜੀਠੇ ਕੱਪੜੇ ਰੰਗੇ ਕੀ ਪਾਹੇ,
ਜੋ ਮਜੀਠੇ ਕੱਪੜੇ
ਰੰਗੇ ਕੀ ਪਾਹੇ, ਨਾਨਕ ਰੰਗ ਨਾ ਉਤਰੇ
ਨਾਨਕ ਰੰਗ
ਸੱਜਣ ਮੈਂਡਾ ਰੰਗਲਾ, ਰੰਗ ਲਾਏ ਮਨ ਦੇ। ਰੰਗ ਚੜ੍ਹਦਾ ਨਾਮ ਵਾਲਾ ਗੂੜਾ, ਭਾਗਾਂ ਵਾਲੇ ਬੰਦਿਆਂ। ਰੰਗ ਚੜ੍ਹਦਾ ਨਾਮ ਵਾਲਾ ਗੂੜਾ, ਭਾਗਾਂ ਵਾਲੇ ਬੰਦਿਆਂ।
ਭਾਗਾਂ ਵਾਲੇ ਬੰਦਿਆਂ ਨੂੰ। ਰੰਗ ਚੜ੍ਹਦਾ ਨਾਮ ਵਾਲਾ ਗੂੜਾ, ਭਾਗਾਂ ਵਾਲੇ ਬੰਦਿਆਂ ਨੂੰ।
ਬੋਲੋ ਸਾਰੇ। ਰੰਗ ਚੜ੍ਹਦਾ ਨਾਮ ਵਾਲਾ, ਭਾਗਾਂ ਵਾਲੇ, ਵਾਹ ਵਾਹ, ਰੰਗ ਚੜ੍ਹਦਾ। ਮੈਂਡਾ ਰੰਗਲਾ ਸੱਜਣ, ਮੈਂਡਾ ਰੰਗਲਾ ਸੱਜਣ, ਮੈਂਡਾ ਰੰਗਲਾ ਸੱਜਣ,
ਮੈਂਡਾ ਰੰਗਲਾ ਸੱਜਣ, ਮੈਂਡਾ ਰੰਗਲਾ ਸੱਜਣ, ਮੈਂਡਾ ਰੰਗਲਾ ਸੱਜਣ।
ਮੈਂਡਾ ਰੰਗਲਾ, ਰੰਗ ਲਾਏ ਮਨ ਦੇ।
ਰੰਗ ਲਾਏ ਮਨ ਦੇ।
ਮੈਂਡਾ ਰੰਗਲਾ, ਰੰਗ ਲਾਏ ਮਨ ਦੇ।
ਰੰਗ ਲਾਏ ਮਨ ਦੇ।
ਰੰਗ ਲਾਏ ਮਨ ਵੇ, ਰੰਗ ਲਾਏ ਮਨ ਵੇ।
ਸਤਿਗੁਰੂ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਵਿੱਚ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ, ਮਹਾਂਪੁਰਖ ਤੇ ਇਲਾਕੇ ਦੇ ਪਤਵੰਤੇ ਸੱਜਣ, ਸਾਰੀ ਸੰਗਤ, ਸਭ ਤੋਂ ਪਹਿਲਾਂ ਫਤਿਹ ਬੁਲਾਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖ ਜ਼ਿੰਦਗੀ ਵਿੱਚ ਕਿਸੇ ਰੱਬ ਰੰਗੀ ਹੋਈ ਰੂਹ ਦਾ ਮਿਲਣਾ। ਉਹ ਕਹਿੰਦੇ, ਇੱਕ ਵਾਰ ਬਾਬਾ ਨੰਦ ਸਿੰਘ ਜੀ ਸੰਗਤ ਨੂੰ ਪੁੱਛਣ ਲੱਗੇ ਵੀ ਸਾਧ ਸੰਗਤ, ਜੇ ਤੁਹਾਡੇ ਤੇ ਰੱਬ ਖੁਸ਼ ਹੋਊਗਾ, ਤੁਹਾਨੂੰ ਕੀ ਦੇਊਗਾ? ਜੇ ਗੁਰੂ ਨਾਨਕ ਤੁਹਾਡੇ ਤੇ ਅਤੀ ਪ੍ਰਸੰਨ ਹੈ, ਤੁਹਾਨੂੰ ਕੀ ਦੇਗਾ? ਪੁੱਛਦੇ ਨੇ। ਆਪਣੀ ਆਪਣੀ ਮੱਤ ਬੁੱਧ ਅਨੁਸਾਰ ਸਭ ਦੁਨਿਆਵੀ ਗੱਲਾਂ 'ਚ ਪੈ ਗਏ। ਕੋਈ ਕਹਿੰਦਾ ਨੌਕਰ ਚਾਕਰ, ਗੱਡੀਆਂ ਮੋਟਰਾਂ ਦਾ ਮਾਲਕ, ਜ਼ਮੀਨਾਂ ਜਾਇਦਾਦਾਂ, ਉੱਚੀਆਂ ਹਵੇਲੀਆਂ ਦਾ ਮਾਲਕ, ਇਸਤਰੀ, ਬੱਚੇ, ਪਰਿਵਾਰ, ਖਾਨਦਾਨ, ਰਾਜੇ ਬਣਾ ਦੂ ਰੱਬ, ਮਹਾਰਾਜੇ ਬਣਾ ਦੂ। ਸੰਗਤ ਇਸ ਤਰ੍ਹਾਂ ਜਵਾਬ ਦੇ ਰਹੀ ਹੈ। ਪਰ ਬਾਬਾ ਨੰਦ ਸਿੰਘ ਜੀ ਥੋੜਾ ਥੋੜਾ ਮੁਸਕਰਾ ਰਹੇ ਆ, ਨਾਲੇ ਕਹਿ ਰਹੇ, ਹੋਰ ਦੱਸੋ, ਹੋਰ ਦੱਸੋ। ਸਵਾਲ ਇਹ ਹੈ ਵੀ ਜਿੱਦੇ ਰੱਬ ਤੁਹਾਡੇ ਤੇ ਖੁਸ਼ ਹੋਊ, ਤੁਹਾਨੂੰ ਕੀ ਦੇਊ? ਸਭ ਨੇ ਜਵਾਬ ਦਿੱਤਾ ਜੀ, ਆਹ ਦੇਊ, ਆਹ ਦੇਊ, ਆਹ ਦੇਊ। ਇੱਕ ਗੁਰਮੁਖ ਪਿਆਰਾ ਕਹਿਣ ਲੱਗਾ ਕਿ ਬਾਬਾ ਜੀ, ਤੁਸੀਂ ਆਪ ਹੀ ਕਿਰਪਾ ਕਰਕੇ ਦੱਸੋ ਵੀ ਰੱਬ ਜਿੱਦੇ ਸਾਡੇ ਤੇ ਖੁਸ਼ ਹੋਊ, ਸਾਨੂੰ ਕੀ ਦੇਊ? ਤੇ ਬਾਬਾ ਨੰਦ ਸਿੰਘ ਜੀ ਪਤਾ ਕੀ ਕਹਿੰਦੇ? ਕਹਿੰਦੇ, ਜਿੱਦੇ ਰੱਬ ਤੁਹਾਡੇ ਤੇ ਖੁਸ਼ ਹੋਊਗਾ, ਤੁਹਾਨੂੰ ਮਹਾਂਪੁਰਖ ਦੀ ਸੰਗਤ ਦੇਊਗਾ।
ਸਤਿ ਸ੍ਰੀ ਅਕਾਲ।
ਤੁਹਾਨੂੰ ਜਪਣ ਵਾਲੇ ਦੀ ਸੰਗਤ ਦੇਊਗਾ, ਕਿਉਂਕਿ ਇੱਕ ਤਾਰੂ, ਇੱਕ ਜੁੜੀ ਹੋਈ ਰੂਹ ਤੁਹਾਨੂੰ ਜੋੜ ਸਕਦੀ ਹੈ। ਗੁਰੂ ਅੰਗਦ ਦੇਵ ਜੀ ਦਾ ਸਿੱਖ, ਜਿਹਨੂੰ ਮਹਾਰਾਜ ਸੱਚਖੰਡ ਜਾਣ ਤੋਂ ਪਹਿਲਾਂ ਕਹਿ ਗਏ, ਪਾਰ ਦਾ ਖਹਿੜਾ ਨਾ ਛੱਡੀਂ, ਮਤਲਬ ਉਹਦਾ ਨਾਂ ਸੀ ਭਾਈ ਪਾਰੋ, ਪਰਮਹੰਸ। ਗੁਰੂ ਅਮਰਦਾਸ ਪਿਤਾ ਦੀ ਸੰਗਤ ਕਰਦਾ। ਸਾਰੇ ਆਖੋ ਧੰਨ ਗੁਰੂ ਨਾਨਕ। ਫੇਰ ਬੋਲੋ ਜੀ।
ਗੁਰੂ ਨਾਨਕ।
ਫੇਰ ਬੋਲੋ। ਕਹਿੰਦੇ ਹੰਸ ਵਿੱਚ ਤੇ ਪਰਮਹੰਸ ਵਿੱਚ ਕੀ ਫਰਕ ਹੈ? ਸੁਣਿਓ। ਹੰਸ ਇੱਕ ਇਹੋ ਜਿਹਾ ਪੰਛੀ, ਹੰਸ ਇੱਕ ਇਹੋ ਜਿਹਾ ਪੰਛੀ ਹੈ ਜਿਹਦੀ ਜ਼ੁਬਾਨ ਵਿੱਚ ਇੱਕ ਬਰਕਤ ਦਿੱਤੀ ਹੈ ਰੱਬ ਨੇ। ਉਹ ਕੀ? ਕਿ ਉਹ ਦੁੱਧ ਵਿੱਚ ਚੁੰਝ ਪਾ ਦੇ ਨਾ, ਪਾਣੀ ਨੂੰ ਤੇ ਦੁੱਧ ਨੂੰ ਵੱਖ-ਵੱਖ ਕਰ ਦੇਗਾ ਹੰਸ। ਤੇ ਕਹਿੰਦੇ ਪਰਮਹੰਸ, ਪਰਮਹੰਸ ਗੁਰਸਿੱਖ ਨੂੰ ਕਿਹਾ। ਕਹਿੰਦੇ ਜਿਹੜਾ ਪਰਮਹੰਸ ਸਿੱਖ ਹੈ, ਉਹ ਵੀ ਸਿਮਰਨ ਦੀ ਬਰਕਤ ਨਾਲ ਆਪਣੀ ਰੂਹ ਨੂੰ ਤੇ ਆਪਣੇ ਸਰੀਰ ਨੂੰ ਵੱਖ-ਵੱਖ ਕਰ ਲੈਂਦਾ ਹੈ। ਆਪਣੀ ਰੂਹ ਨੂੰ ਤੇ ਸਰੀਰ ਨੂੰ ਵੱਖ-ਵੱਖ ਕਰ ਲੈਂਦਾ ਹੈ। ਇੱਧਰ ਧਿਆਨ ਦਿਓ ਥੋੜ੍ਹਾ ਜਿਹਾ ਨਾ, ਇੱਕ ਵਾਰੀ ਮਨ ਜੋੜੋ, ਟਿਕਾ ਨਾਲ ਬੈਠੋ, ਆਖੋ ਸਤਨਾਮ।
ਵਾਹਿਗੁਰੂ।
ਹੰਸ ਵਿੱਚ ਤੇ ਪਰਮਹੰਸ ਵਿੱਚ ਕੀ ਫਰਕ ਹੈ? ਹੰਸ ਹੈ ਜਿਹੜਾ, ਉਹ ਮਾਨ ਸਰੋਵਰ ਤੇ ਰਹਿੰਦਾ ਹੈ, ਹੀਰੇ ਮੋਤੀ ਚੁਗਦਾ ਹੈ। ਤੇ ਕਹਿੰਦੇ ਪਰਮਹੰਸ, ਕਹਿੰਦੇ ਇਹ ਸਤ ਸੰਗਤ ਰੂਪੀ ਮਾਨ ਸਰੋਵਰ 'ਚ ਰਹਿੰਦਾ ਹੈ ਤੇ ਸ਼ਬਦ ਰੂਪੀ ਹੀਰੇ ਮੋਤੀ ਚੁਗਦਾ ਹੈ। ਆਖੋ ਸਤਨਾਮ।
ਵਾਹਿਗੁਰੂ।
ਆ ਤੁਸੀਂ ਹੀਰੇ ਮੋਤੀ ਚੁਗਣ ਆਏ ਹੋ ਨਾ, ਪਰਮਹੰਸ ਬਣ ਕੇ ਆਏ ਹੋ, ਹੀਰੇ ਮੋਤੀ ਚੁਗਦੇ ਹੋ। ਧਿਆਨ ਦਿਓ ਥੋੜ੍ਹਾ ਜਿਹਾ।
ਉਹ ਕਹਿੰਦੇ ਜਿਹੜਾ ਹੰਸ ਹੈ, ਇਹ ਦੁੱਧ ਤੇ ਪਾਣੀ ਨੂੰ ਵੱਖ ਕਰਦਾ ਹੈ, ਤੇ ਜਿਹੜਾ ਗੁਰਸਿੱਖ ਹੈ, ਇਹ ਰੂਹ ਨੂੰ ਤੇ ਸਰੀਰ ਨੂੰ ਵੱਖ-ਵੱਖ ਕਰਕੇ ਦੇਖਦਾ ਹੈ। ਸਮਝ ਗਏ? ਸਰੀਰ ਤੇ ਰੂਹ ਦੋਵਾਂ ਦੀ ਯਾਤਰਾ ਆਪਣੀ ਆਪਣੀ। ਆਪਣੀ ਰੂਹ ਕਦੋਂ ਤੋਂ